ਦੇਖੋ ਜੀ, ਜਿਹੜੀ ਕੱਲ੍ਹ ਸ਼ੇਰੋਂ ਵਿਖੇ ਰੈਲੀ ਹੋ ਰਹੀ ਆ, ਸਾਡੇ ਕੌਮੀ ਕਨਵੀਨਰ ਪਾਰਟੀ ਦੇ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਹਿਬੂਬ ਨੇਤਾ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਅਤੇ ਸਾਡੇ ਵਿਧਾਨ ਸਭਾ ਹਲਕਾ ਪੱਟੀ ਤੋਂ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਜੋ ਕਿ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਵੱਡੇ ਕਾਫਲੇ ਦੇ ਤੌਰ ਤੇ ਜਿਹੜੀ ਆ ਪੱਟੀ ਵਿਧਾਨ ਸਭਾ ਹਲਕਾ ਤੇ ਪੱਟੀ ਸ਼ਹਿਰ ਦੇ ਵਿੱਚੋਂ ਸੰਗਤ ਆਪ ਮੁਹਾਰੇ ਹੋ ਕੇ ਜਿਹੜਾ ਵਾ ਸਰਦਾਰ ਭਗਵੰਤ ਸਿੰਘ ਮਾਨ ਔਰ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ ਰੈਲੀ ਦੇ ਵਿੱਚ ਜਾਣਗੇ। ਤੇ ਵੇਖੋ, ਜਿਸ ਤਰ੍ਹਾਂ ਆਪਣਾ ਗੋਇੰਦਵਾਲ ਸਾਹਿਬ ਵਿਖੇ ਥਰਮਲ ਪਲਾਂਟ ਦਾ ਜਿਹੜਾ ਵਾ ਉਦਘਾਟਨ ਕੀਤਾ ਜਾਊਗਾ। ਇਹ ਪਹਿਲੀ ਵਾਰ ਹੋਇਆ ਵਾ ਵੀ ਕਿਸੇ ਸਰਕਾਰ ਨੇ ਕੋਈ ਚੀਜ਼ ਜਿਹੜੀ ਆ ਬਣੀ ਹੋਈ ਚੀਜ਼ ਨੂੰ ਖਰੀਦਿਆ ਹੋਵੇ, ਨਹੀਂ ਤੇ ਆਪਾਂ ਵੇਖਦੇ ਆਉਂਦੇ ਹਾਂ ਵੀ ਹੁਣ ਤੱਕ ਜਿਹੜਾ ਵਾ ਸਰਕਾਰਾਂ ਚੀਜ਼ਾਂ ਨਿਲਾਮ ਹੀ ਕਰਦੀਆਂ ਰਹੀਆਂ ਵਾ, ਵੇਚਦੀਆਂ ਰਹੀਆਂ ਵਾ। ਇਹ ਪਹਿਲੀ ਵਾਰ ਹੋਇਆ ਵਾ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਥਰਮਲ ਪਲਾਂਟ ਨੂੰ ਖਰੀਦਿਆ ਗਿਆ ਵਾ। ਇਸੇ ਤਰ੍ਹਾਂ ਹੀ ਹੋਰ ਵੀ ਅਨੇਕਾਂ ਕੰਮ ਕੀਤੇ ਨੇ, ਜਿਸ ਤਰ੍ਹਾਂ ਬਿਜਲੀ ਫਰੀ, ਹੋਰ ਜਿਸ ਤਰ੍ਹਾਂ ਹੁਣ ਕੱਲ੍ਹ ਦਾ ਹੀ ਇੱਕ ਐਲਾਨ ਕੀਤਾ ਵਾ ਆਪਣੇ ਭੈਣਾਂ ਦੇ ਵਾਸਤੇ ਜਿਹੜਾ ਵਾ, ਉਹਦੇ ਵਿੱਚ ਵੀ ਐਲਾਨ ਜਲਦੀ ਕਰਨਗੇ। ਜਿਹੜਾ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਭੈਣਾਂ ਨੂੰ ਐਲਾਨ ਕੀਤਾ ਸੀ, ਉਹਦਾ ਵੀ ਜਲਦੀ ਜਿਹੜਾ ਵਾ ਉਹ ਹੋ ਜਾਊਗਾ ਜੀ। ਦੇਖ ਹੀ ਦੇਖ ਸਕਦੇ ਹੋ ਵੀ ਸਾਡੇ ਜਿਹੜਾ ਵਰਕਰ ਸਾਥੀ ਨੇ ਪੂਰੇ ਵਾਰਡਾਂ ਦੇ ਵਿੱਚ, ਪੱਟੀ ਸ਼ਹਿਰ ਦੀਆਂ 'ਚ ਅਲੱਗ-ਅਲੱਗ ਵਾਰਡਾਂ ਦੇ ਵਿੱਚ ਅਸੀਂ ਜਿਹੜੀਆਂ ਵਾ ਰੈਲੀ ਦੇ ਸਬੰਧ ਦੇ ਵਿੱਚ ਮੀਟਿੰਗਾਂ ਕੀਤੀਆਂ ਨੇ, ਅਲੱਗ-ਅਲੱਗ ਸਾਥੀਆਂ ਦੀਆਂ ਡਿਊਟੀਆਂ ਲੱਗੀਆਂ ਨੇ। ਰੈਲੀ ਦੇ ਵਾਸਤੇ ਬਹੁਤ ਜ਼ਿਆਦਾ ਭਾਰੀ ਉਤਸ਼ਾਹ ਵਾ ਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਰਕਰ ਸਾਥੀ ਜਿਹੜਾ ਵਾ ਉੱਥੇ ਪਹੁੰਚਣਗੇ ਜੀ।